ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰਮੋਹਨ ਸਿੰਘ ਭੱਟੀ। ਮੋਹਾਲੀ ਕੋਰਟ ਨੇ ਸੁਣਾਇਆ ਅੱਜ ਵੱਡਾ ਫੈਸਲਾ। ਪਾਸਟਰ ਬਜਿੰਦਰ ਨੂੰ ਜਬਰ ਜਨਾਹ ਮਾਮਲੇ 'ਚ ਹੋਈ ਉਮਰ ਕੈਦ। ਪੀੜਤ ਕੁੜੀ ਦੇ ਘਰ ਵਾਲੇ ਨੇ ਪਾਸਟਰ ਬਜਿੰਦਰ ਨੂੰ ਸਜ਼ਾ ਤੋਂ ਬਾਅਦ ਜਤਾਈ ਖੁਸ਼ੀ। ਆਓ ਤੁਹਾਨੂੰ ਮੌਕੇ ਦੀਆਂ ਦਿਖਾਈਏ ਲਾਈਵ ਤਸਵੀਰਾਂ। ਕੀ ਕਿਹਾ ਵਕੀਲ ਸਾਹਿਬ ਨੇ, ਆਓ ਸੁਣੀਏ।
आज मैडम सजा सुनाई।
मैडम, सेंटेंसिंग है आज, क्या?
ਦੇਖੋ, ਮੈਂ ਲਾਸਟ ਟਾਈਮ ਵੀ ਕਿਹਾ ਸੀ, ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੱਥੇ ਆਏ ਹੋ, ਇਸ ਚੀਜ਼ ਨੂੰ ਕਵਰ ਕੀਤਾ। Thank
7 ਸਾਲ ਹੋ ਗਏ ਮੈਡਮ, 2018 ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਫੇਸ ਕੀਤੀ ਹੈ, ਹੁਣ ਜਾ ਕੇ ਫੈਸਲਾ ਆਇਆ?
ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ, ਬਟ ਇਹਨਾਂ ਚੀਜ਼ਾਂ ਨੂੰ ਮੈਂ ਸ਼ਾਮ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ। ਹੁਣ ਬਸ ਮੈਂ ਇਹੀ ਕਹੂੰਗੀ, ਮੈਨੂੰ ਫੈਸਲੇ ਦੀ ਵੇਟ ਹੈ, ਕੀ ਫੈਸਲਾ ਆਉਂਦਾ ਜਾਂ ਕੀ ਨਹੀਂ ਆਉਂਦਾ।
मैडम, हिंदी बोल दो एक बार, क्या क्या उम्मीद कर रही हैं आप फैसले से? मैडम, क्या उम्मीद कर रही हैं आप?
हिंदी में बता दो।
एक बार।
माइक डाउन कर लो।
मैं कम से कम 20 साल सजा होनी चाहिए उसको। कम से कम। जिस तरह का वो दरिंदा है, जिस तरह उसने किया है, कुछ लोगों को पता नहीं है केस क्या है, क्या नहीं है, गलत कमेंट्स कर रहे हैं और किसी को पता ही नहीं 2018 में केस हुआ था। वो तो अपने आप को बहुत सच्चा सच्चा दिखा रहा था, लेकिन जिस तरह का वो दरिंदा है, कम से कम उसको 20 साल सजा होनी
आप इतने सालों से लड़ाई लड़ रही हैं, इस दौरान क्या क्या मुश्किल आई?
मैंने सर को पहले बताया हुआ, मैं बार बार उस चीज को फेस नहीं करना चाहती हूँ, प्लीज रिक्वेस्ट है।
ठीक है।
ਅੱਜ ਬਜਿੰਦਰ ਪਾਸਟਰ ਨੂੰ ਅੱਜ ਜੋ ਹੈ ਉਹਦੇ ਕਰਮਾਂ ਦੀ ਸਜ਼ਾ ਮਿਲ ਗਈ ਹੈ, ਕਿਉਂਕਿ ਜੋ ਰੇਪ ਦਾ ਕੇਸ ਉਸ ਤੇ ਚੱਲ ਰਿਹਾ ਸੀ, ਜਿਸ ਦੇ ਵਿੱਚ ਕਿ ਅੱਜ ਕੁਆਂਟਮ ਦੇ ਉੱਤੇ ਸਜ਼ਾ ਸੁਣਾਣੀ ਸੀ ਕੋਰਟ ਨੇ, ਉਹ ਕੁਆਂਟਮ ਦੇ ਉੱਤੇ ਅੱਜ ਜੋ ਸਜ਼ਾ, ਮਤਲਬ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ, ਉਹ ਸਜ਼ਾ ਅੱਜ ਸੁਣਾ ਦਿੱਤੀ ਗਈ ਹੈ। ਆਜੀਵਨ ਕਾਰਾਵਾਸ ਜਿਹੜਾ ਹੈਗਾ, ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਆਖਰੀ ਸਾਹ ਤੱਕ ਉਹਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਰਹਿਣਾ ਪਏਗਾ। ਉਸ ਨੇ ਪਲੀ ਲਈ ਸੀ ਕਿ ਉਸ ਦੀ ਵਾਈਫ ਬਿਮਾਰ ਹੈ, ਉਸ ਦੇ ਦੋ ਬੱਚੇ ਨੇ ਤੇ ਉਸ ਦੀ ਲੱਤ 'ਚ ਰੋਡ ਪਈ ਹੋਈ ਹੈ। ਕੋਰਟ ਨੇ ਉਹਦੀ ਪਲੀ ਸੁਣ ਲਈ ਸੀ, ਬਟ ਕੋਰਟ ਨੇ ਜੋ ਹਾਰਡੈਸਟ ਜਾਂ ਜੋ ਇਸ ਮਾਮਲੇ ਤੇ, ਇਹੋ ਜਿਹੇ ਮਾਮਲੇ 'ਚ ਜੋ ਸਭ ਤੋਂ ਵੱਡੀ ਸਜ਼ਾ ਹੋ ਸਕਦੀ ਹੈ, ਉਹ ਸਜ਼ਾ ਉਸ ਨੂੰ ਆਖਿਰਕਾਰ ਸੁਣਾ ਦਿੱਤੀ।
ਫਾਈਨ ਕਿੰਨਾ ਫੈਸਲੇ ਕੇ ਬਾਅਦ ਫਾਈਨ ਕਿੰਨਾ ਹੋਇਆ?
ਫਾਈਨ ਜਿਹੜਾ ਹੈ ਉਹ ਫਾਈਨ ਸ਼ੋਰ ਹੋਏਗਾ, ਬਟ ਇਹ ਹੈ ਕਿ ਉਹ ਜਿਹੜਾ ਹੈਗਾ that will be part of detail order. Written order ਜਦ ਆਏਗਾ ਤੇ ਉਸ ਦੇ ਵਿੱਚ ਫਾਈਨ ਦਾ ਜ਼ਿਕਰ ਹੋਏਗਾ।
ਸਰ, ਇਹ ਅੱਗੇ ਅਪੀਲ ਕਰ ਸਕਦੇ ਆ?
ਬਿਲਕੁਲ ਅਪੀਲ ਕਰ ਸਕਦੇ ਆ, ਆਮ ਸ਼ਹਿਰੀ ਵਾਂਗੂ, ਕਿਉਂਕਿ ਜਿਹੜਾ ਆਪਣੇ ਆਪ ਨੂੰ, ਜਿਹੜਾ ਇਹ ਇਹਨਾਂ ਤੋਂ ਦਾਅਵਾ ਕੀਤਾ ਜਾਂਦਾ ਸੀਗਾ ਕਿ ਮੈਨੂੰ ਕੋਈ ਕਾਨੂੰਨ, ਕੋਈ ਕੋਰਟ, ਕੋਈ ਅਦਾਲਤ ਸਜ਼ਾ ਨਹੀਂ ਦੇ ਸਕਦੀ, ਉਹ ਅੱਜ ਸਾਹਮਣੇ ਆ ਗਿਆ ਹੈ ਕਿ ਕਾਨੂੰਨ ਤੋਂ ਵੱਡਾ ਕੁਝ ਨਹੀਂ ਹੈ। ਹਿੰਦੁਸਤਾਨ ਦੇ ਵਿੱਚ ਕਾਨੂੰਨ ਦਾ ਹੀ ਰਾਜ ਚੱਲਦਾ ਹੈ ਤੇ ਜਿਹੜਾ ਮੇਰੀ ਇੱਕ ਅਪੀਲ